ਅਕਸਰ ਹੀ ਸਾਇੰਸਦਾਨ ਇਹ ਮੰਨਦੇ ਆ ਕਿ ਇਨਸਾਨ ਜਿਹੜਾ ਇਹ ਧਰਤੀ ਦਾ ਜੀਵ ਨਹੀਂ ਹੈਗਾ ਏ, ਜਿਹੜਾ ਕਿ ਇੱਕ ਐਸਟਰੋਇਡ ਦੇ ਕਰਕੇ ਧਰਤੀ ਦੇ ਉੱਤੇ ਪਨਪਿਆ ਅਮੀਬਾ ਦੇ ਰੂਪ ਰਾਹੀਂ। ਇਹ ਜਿਹੜਾ ਇਨਸਾਨ ਆ, ਇਹ ਧਰਤੀ ਦਾ ਜੀਵ ਨਹੀਂ ਹੈਗਾ। ਐਗਜ਼ਾਮਪਲ ਦੇ ਤੌਰ ਤੇ ਕਿਵੇਂ? ਦੇਖੋ ਜੀ, ਕਹਿੰਦੇ ਜੇ ਮਧੂ ਮੱਖੀਆਂ ਖਤਮ ਕਰ ਦਿੱਤੀਆਂ ਜਾਣ ਤਾਂ ਸਾਰਾ ਸਾਈਕਲ ਖਰਾਬ ਹੋ ਜਾਊਗਾ, ਜੀਵਨ ਚੱਕਰ ਖਤਮ ਹੋ ਜਾਊ। ਕੁੱਤੇ ਖਤਮ ਕਰ ਦਿੱਤੇ ਜਾਣ ਤਾਂ ਵੀ ਜੀਵਨ ਚੱਕਰ ਖਤਮ ਹੋ ਜਾਊ। ਮਤਲਬ ਕਿ ਜੇਕਰ ਇਨਸੈਕਟ ਕਹ ਲਓ, ਮੱਛਰ ਮੱਖੀਆਂ ਖਤਮ ਕਰ ਦਿੱਤੀਆਂ ਜਾਣ ਤਾਂ ਵੀ ਜੀਵਨ ਖਤਮ ਹੋ ਜਾਊ। ਅੱਗੇ ਦੀ ਅੱਗੇ ਚੀਜ਼ਾਂ ਇੱਕ ਦੂਜੇ 'ਤੇ ਡਿਪੈਂਡ ਆ, ਇੱਕ ਦੂਜੇ ਨੂੰ ਖਾਣ ਵਾਲੀਆਂ। ਜਿਵੇਂ ਕਿ ਚਾਈਨਾ ਨੇ ਚਿੜੀਆਂ ਖਤਮ ਕੀਤੀਆਂ ਸੀ ਅਤੇ ਉੱਥੇ ਕੀੜੇ ਮਕੌੜੇ ਵੱਧ ਗਏ ਸੀ, ਜਿਹੜੇ ਫਸਲਾਂ ਖਾ ਕੇ ਸਾਰਾ ਕੁਝ ਚੱਟ ਕਰ ਗਏ ਸੀ ਅਤੇ ਉੱਥੇ ਕਾਲ ਪੈ ਗਿਆ ਸੀ। ਤਾਂ ਧਰਤੀ 'ਤੇ ਹਰ ਇੱਕ ਪ੍ਰਜਾਤੀ ਦਾ ਆਪਣਾ ਇੱਕ ਅਹਿਮ ਰੋਲ ਆ ਜਿਹੜਾ ਉਹ ਅਦਾ ਕਰਦੀ ਆ, ਕਿ ਧਰਤੀ ਅਜਿਹੀ ਚੀਜ਼ ਆ ਜਿੱਥੇ ਜਿੰਨੇ ਤਰ੍ਹਾਂ ਦੇ ਜੀਵ ਆ, ਉਹਨਾਂ ਵਿੱਚੋਂ ਇੱਕ ਵੀ ਵਿੱਚੋਂ ਹਟਾ ਦਿੱਤਾ ਜਾਵੇ ਤਾਂ ਧਰਤੀ ਦਾ ਜੀਵਨ ਚੱਕਰ ਤਬਾਹ ਹੋ ਜਾਂਦਾ। ਤਾਂ ਬੜੀ ਹੀ ਹੈਰਾਨੀ ਦੀ ਗੱਲ ਆ ਕਿ ਇਨਸਾਨ ਇੱਕ ਇਹੋ ਜਿਹੀ ਪ੍ਰਜਾਤੀ ਆ ਜਿਹੜੀ ਕਿ ਖਤਮ ਹੋ ਜਾਵੇ ਤਾਂ ਬਾਕੀ ਜਿਹੜਾ ਸਾਈਕਲ ਆ ਉਹਨੂੰ ਕੋਈ ਫਰਕ ਨਹੀਂ ਪੈਣਾ ਗਾ, ਧਰਤੀ ਦੀਆਂ ਕਿਸੇ ਜੀਵ ਜੰਤੂ ਨੂੰ ਕੁਛ ਵੀ ਤਬਾਹ ਨਹੀਂ ਹੋਣਾ, ਬਲਕਿ ਹਰਿਆਲੀ ਹੋ ਜਾਣੀ ਆ। ਓਜ਼ੋਨ ਦੀ ਪਰਤ ਜਿਹੜੀ ਆ ਉਹ ਦੁਬਾਰਾ ਤੋਂ ਸਹੀ ਹੋ ਜਾਊਗੀ, ਪ੍ਰਦੂਸ਼ਣ ਖਤਮ ਹੋ ਜਾਊ, ਇਨਸਾਨਾਂ ਦਾ ਕਚਰਾ ਖਤਮ ਹੋ ਜਾਊ, ਪਲਾਸਟਿਕ ਖਤਮ ਹੋ ਜੂ ਧਰਤੀ 'ਚੋਂ, ਬਹੁਤ ਸਾਰੀਆਂ ਗੰਦੀਆਂ ਚੀਜ਼ਾਂ ਖਤਮ ਹੋ ਜਾਣਗੀਆਂ। ਬਾਕੀ ਦੇ ਜੀਵ ਜੰਤੂਆਂ ਦੇ ਵਿੱਚ ਵਾਧਾ ਹੋਊ, ਜਿਹੜੇ ਇਹ ਅਰਬਾਂ ਲੱਖਾਂ ਟਨ ਜੀਵ ਜੰਤੂ ਖਾਈ ਜਾਂਦੇ ਆ ਉਹਨਾਂ ਦੀ ਬਚਤ ਹੋ ਜਾਊਗੀ, ਧਰਤੀ ਪਹਿਲਾਂ ਦੀ ਤਰ੍ਹਾਂ ਗਰੀਨ ਹੋ ਜਾਊਗੀ, ਧਰਤੀ ਬਹੁਤ ਸੋਹਣੀ ਹੋ ਜਾਊਗੀ, ਕਿ ਸਿਰਫ ਇਨਸਾਨ ਵਿੱਚੋਂ ਹਟਾ ਦਿੱਤੇ ਜਾਣ। ਬਾਕੀ ਕੋਈ ਵੀ ਪ੍ਰਜਾਤੀ ਹਟਾਈ ਤਾਂ ਧਰਤੀ ਦੇ ਵਿੱਚ ਜੀਵਨ ਚੱਕਰ ਪ੍ਰਭਾਵਿਤ ਹੋ ਜਾਂਦਾ ਹੈਗਾ। ਹੁਣ ਤੁਸੀਂ ਆਪ ਦੱਸੋ ਕਿ ਇਨਸਾਨ ਧਰਤੀ 'ਤੇ, ਧਰਤੀ ਦਾ ਜਿਹੜਾ ਕਹਿ ਦਿੰਦਾ ਕਿ ਧਰਤੀ ਦਾ ਇਹ ਪ੍ਰਜਾਤੀ ਨਹੀਂ ਹੈਗੀ, ਇਹ ਬਾਹਰੋਂ ਐਸਟਰੋਇਡ ਦੇ ਰੂਪ ਨਾਲ ਆਈ ਆ। ਆਪਣਾ ਕਮੈਂਟ ਜ਼ਰੂਰ ਕਰਨਾ ਜੀ।